ਇਹ ਉਹ ਇਤਿਹਾਸਿਕ ਕਿਲ੍ਹਾ ਹੈ ਜਿੱਥੇ ਜਰਨੈਲ ਹਰੀ ਸਿੰਘ ਨਲੂਆ ਜੀ ਸ਼ਹੀਦ ਹੋਏ ਸਨ। ਇੱਥੇ ਪਹਿਲਾਂ ਸਿਰਫ ਜਮਰੌਦ ਇਲਾਕਾ ਹੁੰਦਾ ਸੀ, ਜਿੱਥੇ ਸਿਰਫ ਅਫ਼ਗਾਨਾਂ ਦਾ ਕਬਜ਼ਾ ਸੀ। ਸੰਨ 1836 ਵਿੱਚ ਜਰਨੈਲ ਹਰੀ ਸਿੰਘ ਨਲੂਆ ਨੇ ਅਫ਼ਗਾਨਾਂ ਨੂੰ ਹਰਾ ਕੇ ਇੱਥੇ ਕਬਜ਼ਾ ਕੀਤਾ ਤੇ ਕੁਝ ਹੀ ਸਮੇਂ ਵਿੱਚ ਇੱਕ ਬਹੁਤ ਵਧੀਆ ਤੇ ਮਜ਼ਬੂਤ ਕਿਲ੍ਹਾ ਤਿਆਰ ਕਰਵਾਇਆ ਗਿਆ। ਇਸ ਕਿਲ੍ਹੇ ਨੂੰ ਬਣਾਉਣ ਦਾ ਇੱਕ ਹੀ ਮਕਸਦ ਸੀ। ਇਹ ਇੱਕੋ ਇੱਕ ਰਸਤਾ ਸੀ ਜਿੱਥੋਂ ਅਫ਼ਗਾਨਿਸਤਾਨ ਦੀ ਫੌਜ ਸਿੱਧਾ ਸਿੱਖ ਰਾਜ ਵਿੱਚ ਸ਼ਾਮਲ ਹੁੰਦੀ ਸੀ। ਇੱਥੇ ਇੱਕ ਕਿਲ੍ਹਾ ਬਣਾ ਕੇ ਉਹਨਾਂ ਦਾ ਆਉਣਾ ਜਾਣਾ ਬੰਦ ਕਰ ਦਿੱਤਾ ਗਿਆ ਸੀ, ਜਿਸ ਨੂੰ ਖੈਬਰ ਦਾ ਰਸਤਾ ਵੀ ਕਹਿੰਦੇ ਹਨ। ਸੰਨ 1837 ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਦਾ ਵਿਆਹ ਸੀ ਤਾਂ ਬਹੁਤ ਸਾਰੀ ਫੌਜ ਵਿਆਹ ਵਿੱਚ ਸ਼ਾਮਲ ਸੀ। ਇਸ ਦਾ ਫਾਇਦਾ ਗੋਰਿਆਂ ਤੇ ਅਫ਼ਗਾਨੀਆਂ ਨੇ ਚੁੱਕਿਆ ਤੇ ਜਮਰੌਦ ਦੇ ਕਿਲ੍ਹੇ 'ਤੇ ਹੱਲਾ ਬੋਲ ਦਿੱਤਾ। ਉੱਥੇ ਥੋੜ੍ਹੇ ਹੀ ਸਿੱਖ ਸਿਪਾਹੀ ਸ਼ਾਮਲ ਸਨ, ਜੋ ਕਾਫੀ ਚਿਰ ਤੱਕ ਲੜਦੇ ਰਹੇ ਤੇ ਉੱਧਰ ਮਹਾਰਾਜਾ ਰਣਜੀਤ ਸਿੰਘ ਤੇ ਹਰੀ ਸਿੰਘ ਨਲੂਆ ਜੀ ਨੂੰ ਇਸ ਦੀ ਖਬਰ ਭੇਜੀ। ਸਰਦਾਰ ਹਰੀ ਸਿੰਘ ਨਲੂਆ ਉਸ ਵੇਲੇ ਪਿਸ਼ਾਵਰ ਵਿੱਚ ਸਨ। ਉਹ ਛੇਤੀ ਹੀ 7000 ਸਿੱਖ ਫੌਜ ਨੂੰ ਲੈ ਕੇ ਲੜਾਈ ਲਈ ਜਮਰੌਦ ਕਿਲ੍ਹੇ ਪਹੁੰਚੇ। ਇਤਿਹਾਸਕਾਰਾਂ ਮੁਤਾਬਿਕ ਇਹ ਖਬਰ ਮਹਾਰਾਜਾ ਰਣਜੀਤ ਸਿੰਘ ਤੱਕ ਪਹੁੰਚ ਹੀ ਨਹੀਂ ਸਕੀ, ਕਿਉਂਕਿ ਡੋਗਰਿਆਂ ਨੇ ਪਹੁੰਚਣ ਹੀ ਨਹੀਂ ਦਿੱਤੀ। ਜਦੋਂ ਅਫ਼ਗਾਨਾਂ ਨੂੰ ਪਤਾ ਲੱਗਾ ਕਿ ਇਸ ਲੜਾਈ ਵਿੱਚ ਸਰਦਾਰ ਜਰਨੈਲ ਹਰੀ ਸਿੰਘ ਨਲੂਆ ਵੀ ਸ਼ਾਮਲ ਹੋ ਰਿਹਾ ਹੈ, ਤਾਂ ਉਹਨਾਂ ਦੇ ਖੌਫ ਨਾਲ ਅਫ਼ਗਾਨੀ ਸੈਨਾ ਦੀਆਂ ਕੁਝ ਟੁਕੜੀਆਂ ਮੈਦਾਨ ਛੱਡ ਕੇ ਭੱਜ ਗਈਆਂ। ਲੜਾਈ ਸਮੇਂ ਸਰਦਾਰ ਨਿਧਾਨ ਸਿੰਘ ਅਫ਼ਗਾਨੀਆਂ ਨੂੰ ਦੌੜਦੇ ਦੇਖ ਕੇ ਉਹਨਾਂ ਦੇ ਪਿੱਛੇ-ਪਿੱਛੇ ਆਪਣਾ ਘੋੜਾ ਲੈ ਕੇ ਚੱਲ ਪਏ ਤੇ ਪਿੱਛਾ ਕਰਦੇ-ਕਰਦੇ ਬਹੁਤ ਦੂਰ ਤੱਕ ਚਲੇ ਗਏ। ਸਰਦਾਰ ਹਰੀ ਸਿੰਘ ਨਲੂਆ ਉਹਨਾਂ ਨੂੰ ਬਚਾ ਕੇ ਲਿਆਉਣ ਦੇ ਮਕਸਦ ਨਾਲ ਆਪਣੇ ਦਸਤੇ ਨੂੰ ਲੈ ਕੇ ਖੈਬਰ ਰਸਤੇ ਦੇ ਅੰਦਰ ਚਲੇ ਗਏ। ਉੱਥੇ ਲੁਕ ਕੇ ਬੈਠੇ ਹੋਏ ਦੁਸ਼ਮਣਾਂ ਦੁਆਰਾ ਚਲਾਈਆਂ ਗੋਲੀਆਂ ਨੇ ਸਰਦਾਰ ਹਰੀ ਸਿੰਘ ਨਲੂਏ ਨੂੰ ਜ਼ਖਮੀ ਕਰ ਦਿੱਤਾ। ਜ਼ਖਮੀ ਸਰਦਾਰ ਘੋੜੇ ਨੂੰ ਅੱਡੀ ਲਾ ਕੇ ਕਿਲ੍ਹੇ ਅੰਦਰ ਪਹੁੰਚ ਗਿਆ। ਸਰਦਾਰ ਮਹਾਂ ਸਿੰਘ ਮੀਰਪੁਰੀਆ ਨੇ ਸਰਦਾਰ ਹਰੀ ਸਿੰਘ ਨਲੂਏ ਨੂੰ ਸਾਵਧਾਨੀ ਨਾਲ ਘੋੜੇ ਤੋਂ ਉਤਾਰ ਕੇ ਸੁੱਖ ਆਸਣ ਕਰਵਾ ਦਿੱਤਾ ਤੇ ਡਾਕਟਰ ਨੂੰ ਬੁਲਾ ਕੇ ਫੱਟ ਭਰਵਾ ਦਿੱਤੇ। ਕੁਝ ਸਮੇਂ ਬਾਅਦ ਸਰਦਾਰ ਹਰੀ ਸਿੰਘ ਨਲੂਏ ਨੇ ਆਪਣੀ ਨਾਜ਼ੁਕ ਹਾਲਤ ਨੂੰ ਵੇਖ ਕੇ ਆਪਣੇ ਪੁਰਾਣੇ ਸਾਥੀਆਂ ਨੂੰ ਬੁਲਾ ਕੇ ਕਾਲੇ ਪਹਾੜਾਂ ਵਿੱਚ ਖਾਲਸਾਈ ਝੰਡੇ ਦੀ ਇੱਜ਼ਤ ਅਤੇ ਰੱਖਿਆ ਲਈ ਆਖਰੀ ਸੁਆਸਾਂ ਤੱਕ ਜੂਝਣ ਦੀ ਸਿੱਖਿਆ ਦਿੱਤੀ ਤੇ 30 ਜੁਲਾਈ 1837 ਦੀ ਰਾਤ ਨੂੰ ਬਹਾਦਰ ਸੂਰਮਾ ਜਰਨੈਲ ਹਰੀ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ ਤੇ ਉਹਨਾਂ ਦਾ ਸੰਸਕਾਰ ਵੀ ਉੱਥੇ ਹੀ ਕੀਤਾ ਗਿਆ। ਇਸ ਕਿਲ੍ਹੇ ਦੇ ਨਾਲ-ਨਾਲ ਉਹਨਾਂ ਦੇ ਨਾਂ 'ਤੇ ਸਮਾਧ ਵੀ ਬਣਾਈ ਗਈ। ਇਸ ਜੰਗ ਦਾ ਇੱਕ ਪਹਿਲੂ ਹੋਰ ਵੀ ਹੋ ਸਕਦਾ ਸੀ। ਜੇ ਇਹ ਖਬਰ ਮਹਾਰਾਜਾ ਰਣਜੀਤ ਸਿੰਘ ਤੱਕ ਪਹੁੰਚ ਜਾਂਦੀ ਤਾਂ ਇਸ ਜੰਗ ਦਾ ਰੁਖ ਹੀ ਬਦਲ ਜਾਣਾ ਸੀ। ਬਾਕੀ ਚਲੋ, ਜੋ ਹੋਣਾ ਸੀ ਉਹ ਵਿਧੀ ਅਨੁਸਾਰ ਹੋ ਗਿਆ। ਸੋ ਇਹ ਸੀ ਸਾਡੇ ਮਹਾਨ ਸਿੱਖ ਸੂਰਾ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਜੀ ਦਾ ਇਤਿਹਾਸ, ਜਿੱਥੇ ਅੱਜ ਵੀ ਕਰਮਾਂ ਵਾਲੀ ਸੰਗਤ ਉਹਨਾਂ ਦੀ ਸਮਾਧ ਦੇ ਦਰਸ਼ਨ ਕਰਨ ਜਾਂਦੀ ਹੈ। ਜੇ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।